Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਲੈਂਡ ਪੂਲਿੰਗ ਨੀਤੀ ਹੈ ਜਿਹੜੀ ਪੰਜਾਬ ਸਰਕਾਰ ਦੀ, ਉਸ ਦੇ ਸੰਬੰਧ ਦੇ ਵਿੱਚ ਸਾਨੂੰ ਦੱਸੋ ਕੀ ਕੀ ਡਿਵੈਲਪਮੈਂਟਸ ਹੋਈਆਂ ਨੇ, ਕੀ ਕੀ ਛੋਟਾਂ ਦਿੱਤੀਆਂ ਗਈਆਂ ਨੇ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਇਸ ਨੀਤੀ ਦਾ ਵਿਰੋਧ ਵੱਡੇ ਪੱਧਰ ਤੇ ਹੋ ਰਿਹਾ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ, ਤੇ ਇਸ ਮਾਮਲੇ ਦੇ ਵਿੱਚ ਧਰਨੇ ਮੁਜ਼ਾਹਰੇ ਵੀ ਕੀਤੇ ਜਾ ਰਹੇ ਆ। ਕਾਂਗਰਸ ਦੇ ਵੱਲੋਂ, ਬੀਜੇਪੀ ਦੇ ਵੱਲੋਂ ਤੇ ਅਕਾਲੀ ਦਲ ਦੇ ਵੱਲੋਂ ਕਿਸਾਨਾਂ ਦੇ ਪੱਖ ਦੇ ਵਿੱਚ ਆਣ ਖੜਨ ਦੀ ਗੱਲ ਕੀਤੀ ਗਈ ਹੈ। ਕਿਸਾਨ ਇਹ ਗੱਲ ਕਹਿੰਦੇ ਵੀ ਜਿਹੜੇ ਕੰਮ ਬਿਨਾਂ ਸਰ ਸਕਦਾ ਹੋਵੇ ਤੁਸੀਂ ਉਹ ਸਾਡੇ ਉੱਤੇ ਕਿਉਂ ਥੋਪਦੇ ਆ? ਤੁਸੀਂ ਸਾਡੀਆਂ ਜ਼ਮੀਨਾਂ ਕਿਉਂ ਲੈਣੀਆਂ ਚਾਹੁੰਦੇ ਜਦੋਂ ਅਸੀਂ ਤੁਹਾਨੂੰ ਜ਼ਮੀਨਾਂ ਦੇਣੀਆਂ ਹੀ ਨਹੀਂ ਚਾਹੁੰਦੇ? ਤੁਹਾਨੂੰ ਕਿਹਨੇ ਇਹ ਗੱਲ ਕਹੀ ਹੈ ਕਿ ਭਾਈ ਡਿਵੈਲਪ ਕਰ ਕਰਕੇ ਇਲਾਕੇ ਦੇ ਉੱਤੇ ਸਾਡੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਫਲੈਟ ਬਣਾਓ? ਜਦੋਂ ਸਰਕਾਰ ਇਹ ਗੱਲ ਕਹਿੰਦੀ ਵੀ ਭਾਈ ਤੁਹਾਡਾ ਵੀ ਫਾਇਦਾ ਹੋਊਗਾ, ਸੂਬੇ ਦਾ ਵੀ ਫਾਇਦਾ ਹੋਊਗਾ, ਲੋਕਾਂ ਦਾ ਵੀ ਫਾਇਦਾ ਹੋਊਗਾ। ਜਦੋਂ ਹੁਣ ਵਿਰੋਧ ਚਾਰੇ ਪਾਸੇ ਹੋਇਆ ਤਾਂ ਇਹਦੇ ਵਿੱਚ ਕੁਝ ਕੁ ਪੰਜਾਬ ਦੀ ਸਰਕਾਰ ਦੇ ਵੱਲੋਂ ਫੈਸਲਾ ਕੀਤਾ ਗਿਆ, ਸੋਧ ਕੀਤੀ ਗਈ ਹੈ। ਹੁਣ ਲੈਂਡ ਪੂਲਿੰਗ ਨੀਤੀ ਦੇ ਤਹਿਤ ਸਿੰਘ ਸਾਹਿਬ ਕਿਸਾਨਾਂ ਨੂੰ ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਇਆ ਸਾਲਾਨਾ ਪੇਸ਼ਗੀ ਰਕਮ ਦਿੱਤੀ ਜਾਊਗੀ ਤੇ ਇਹ ਰਕਮ ਜ਼ਮੀਨ ਦਾ ਵਿਕਾਸ ਕੰਮ ਸ਼ੁਰੂ ਹੋਣ ਤੱਕ ਦਿੱਤੀ ਜਾਣੀ ਹੈ। ਪੰਜਾਬ ਸਰਕਾਰ ਨੇ ਇਸ ਤੋਂ ਪਹਿਲਾਂ ਤੀਹ ਹਜ਼ਾਰ ਰੁਪਇਆ ਦੇਣ ਦੀ ਗੱਲ ਕਹੀ ਸੀ ਤਿੰਨ ਸਾਲ ਦੇ ਮੁਆਵਜ਼ੇ ਦੇ ਤੌਰ ਦੇ ਉੱਤੇ ਤੀਹ ਹਜ਼ਾਰ ਰੁਪਇਆ ਏਕੜ। ਹੁਣ ਇਸ ਰਾਸ਼ੀ ਨੂੰ ਤੀਹ ਹਜ਼ਾਰ ਤੋਂ ਵਧਾ ਕੇ ਪੰਜਾਹ ਹਜ਼ਾਰ ਕੀਤਾ ਗਿਆ। ਪੰਜਾਬ ਸਰਕਾਰ ਦਾ ਕਹਿਣਾ ਕਿ ਇਸ ਨੀਤੀ ਤਹਿਤ ਜਦੋਂ ਤੱਕ ਸੰਬੰਧਿਤ ਜ਼ਮੀਨ ਦੇ ਉੱਤੇ ਵਿਕਾਸ ਦੇ ਕੰਮ ਸ਼ੁਰੂ ਨਹੀਂ ਹੁੰਦੇ ਉਦੋਂ ਤੱਕ ਕਿਸਾਨ ਇਸ ਜ਼ਮੀਨ ਦੇ ਉੱਤੇ ਖੇਤੀਬਾੜੀ ਵੀ ਜਾਰੀ ਰੱਖ ਸਕਦਾ। ਜਦੋਂ ਵਿਕਾਸ ਕੰਮ ਸ਼ੁਰੂ ਹੋ ਗਿਆ ਤਾਂ ਉਸ ਵੇਲੇ ਪੰਜਾਹ ਹਜ਼ਾਰ ਤੋਂ ਵਧਾ ਕੇ ਇੱਕ ਲੱਖ ਰੁਪਈਆ ਪ੍ਰਤੀ ਏਕੜ ਜਿਹੜੀ ਦਿੱਤਾ ਜਾਊਗਾ। ਇਹ ਜਿਹੜੀ ਵਾਧੇ ਵਾਲੀ ਰਕਮ ਹੈ ਇਹ ਕੰਮਾਂ ਦੇ ਪੂਰਾ ਹੋਣ ਤੱਕ ਲਗਾਤਾਰ ਦਿੱਤੀ ਜਾਊਗੀ। ਜਿਹੜੀ ਤੁਸੀਂ ਖੇਤੀਬਾੜੀ ਵੀ ਨਾਲ ਨਾਲ ਕਰੀ ਜਾਓਗੇ ਵੀ ਜਿੰਨੀ ਦੇਰ ਤੱਕ ਕੰਮ ਸ਼ੁਰੂ ਨਹੀਂ ਹੁੰਦਾ ਉਹਦੇ ਵਿੱਚੋਂ ਵੀ ਸਾਨੂੰ ਕੁਝ ਨਹੀਂ ਚਾਹੀਦਾ, ਉਹ ਤੁਹਾਡਾ ਹੀ ਆ। ਇੱਕ ਕਿੱਲੇ ਦੇ ਪਿੱਛੇ, ਇੱਕ ਏਕੜ ਦੇ ਪਿੱਛੇ ਇੱਕ ਹਜ਼ਾਰ ਗਜ ਦਾ ਤੁਹਾਨੂੰ ਰਿਹਾਇਸ਼ੀ ਪਲਾਟ, ਦੋ ਸੌ ਗਜ ਦਾ ਤੁਹਾਨੂੰ ਜਿਹੜਾ ਉਹ ਕਮਰਸ਼ੀਅਲ ਪਲਾਟ ਮਿਲੂਗਾ। ਸੋ ਕਿਸਾਨਾਂ ਨੇ ਇਹ ਗੱਲ ਕਹੀ ਆ ਕਿ ਫਿਰ ਵੀ ਸਾਨੂੰ ਇਹ ਗੱਲ ਮਨਜ਼ੂਰ ਨਹੀਂ ਆ। ਸੋ ਆਉਂਦੇ ਸਮੇਂ ਦੇ ਵਿੱਚ ਕੀ ਬਣੂਗਾ, ਕੀ ਸਰਕਾਰ ਮਨਾ ਲੂਗੀ ਕਿਸਾਨਾਂ ਨੂੰ ਜਾਂ ਕਿਸਾਨਾਂ ਮੂਹਰੇ ਝੁਕ ਜੂਗੀ, ਇਹ ਸਮਾਂ ਦੱਸੂਗਾ ਜੀ।
ਨਾ ਇਹ ਜੇ ਪੋਲੀਟੀਕਲ ਹੌਟ ਪੋਟੈਟੋ ਆ ਤਾਂ ਪੰਜਾਬ ਦੀ ਸਰਕਾਰ ਕਿਉਂ ਇਹ ਨੀਤੀ ਅਪਣਾ ਰਹੀ ਹੈ? ਇਹ 'ਚ ਫੈਡਰਲ ਸਰਕਾਰ ਦਾ ਵੀ ਕੋਈ ਰੋਲ ਆ ਜਾਂ ਕਿ ਸਿਰਫ ਪੰਜਾਬ ਦੇ ਸੂਬੇ ਦੀ ਸਰਕਾਰ ਹੀ ਇਹ ਫੈਸਲਾ ਲੈ ਰਹੀ ਹੈ? ਵਾਕਈ ਜ਼ਰੂਰਤ ਹੈ ਇੰਨੀ ਲੈਂਡ ਡਿਵੈਲਪ ਕਰਨ ਦੀ, ਕਲੋਨੀਆਂ ਬਣਾਉਣ ਦੀ ਤੇ ਕਮਰਸ਼ੀਅਲ ਜ਼ੋਨਿੰਗ ਕਰਨ ਦੀ?
ਦੇਖੋ ਜੀ, ਮੈਨੂੰ ਵੀ ਇਸ ਗੱਲ ਦੀ ਸਮਝ ਨਹੀਂ ਲੱਗੀ ਵੀ ਇਹ ਇੰਨੀ ਕਾਹਲੀ ਦੇ ਵਿੱਚ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ। ਕਿਸਾਨ ਵੀ ਇਹ ਗੱਲ ਕਹਿੰਦੇ ਵੀ ਇਹਨੂੰ ਇੰਨੀ ਛੇਤੀ, ਇਹਨੂੰ ਇੰਨੀ ਕਾਹਲੀ ਦੇ ਵਿੱਚ ਕਰਨ ਦੀ ਜ਼ਰੂਰਤ ਕੀ ਆ। ਸੋ ਮੈਨੂੰ ਲੱਗਦਾ ਜੀ ਕਿ ਇਹ ਐਡਾ ਵੱਡਾ ਮਸਲਾ ਜਿਹੜਾ ਬਣਾਉਣ ਦੀ ਲੋੜ ਨਹੀਂ ਕਿ ਜੇਕਰ ਕਿਸਾਨ ਨਹੀਂ ਜ਼ਮੀਨ ਦੇ ਕੇ ਰਾਜ਼ੀ ਤਾਂ ਤੁਸੀਂ ਨਾ ਬਣਾਓ, ਜੇਕਰ ਕੋਈ ਦੇ ਕੇ ਰਾਜ਼ੀ ਜ਼ਮੀਨ ਤਾਂ ਬਣਾ ਦਿਓ। ਲਗਭਗ ਪੈਂਹਠ ਹਜ਼ਾਰ ਏਕੜ ਦੇ ਉੱਤੇ ਕਹਿੰਦੇ ਡਿਵੈਲਪਮੈਂਟ ਕਰਨੀ ਆ। ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਇੱਕ ਸੌ ਚੌਂਹਠ ਪਿੰਡਾਂ ਦੀ ਗੱਲ ਇਹਦੇ ਵਿੱਚ ਹੈਗੀ ਆ। ਪਰ ਜਦੋਂ ਹੁਣ ਕਿਸਾਨ ਹੀ ਇਹ ਗੱਲ ਕਹੀ ਜਾਂਦੇ ਸੀ ਜ਼ਮੀਨ ਦੇਣੀ ਨਹੀਂ, ਜ਼ਮੀਨ ਦੇਣੀ ਨਹੀਂ, ਜ਼ਮੀਨ ਦੇਣੀ ਨਹੀਂ, ਤੇ ਫਿਰ ਭਾਈ ਇਹ ਮਸਲਾ ਕਿਵੇਂ ਹੱਲ ਹੋ ਜਾਊਗਾ ਜੀ?
ਹੂੰ ਹੂੰ ਪਰ ਇਹਨੂੰ ਕੈਂਸਲ ਨਹੀਂ ਕੀਤਾ ਗਿਆ ਇਸ ਪਾਲਿਸੀ ਨੂੰ?
ਨਹੀਂ ਨਹੀਂ, ਹਾਲੇ ਤੱਕ ਕੈਂਸਲ ਨਹੀਂ ਕੀਤਾ ਗਿਆ, ਇਹਦੇ ਵਿੱਚ ਸਿਰਫ ਸੋਧ ਕੀਤੀ ਗਈ ਹੈ ਜੀ।
ਤੇ ਬਾਕੀ ਚੀਫ ਮਿਨਿਸਟਰ ਪੰਜਾਬ ਪਹੁੰਚੇ ਹੋਏ ਨੇ ਦਰਬਾਰ ਸਾਹਿਬ, ਗਏ ਸੀ?
ਹਾਂ ਬਿਲਕੁਲ ਜੀ, ਅੱਜ ਦਰਬਾਰ ਸਾਹਿਬ ਦੇ ਵਿੱਚ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ। ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਤੇ ਇਹ ਗੱਲ ਕਹੀ ਗਈ ਆ ਕਿ ਜਿਹੜੇ ਲੋਕ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਦੇਣ ਵਾਲੇ ਆ, ਇਹਨਾਂ ਦੇ ਬਿਲਕੁਲ ਨੇੜੇ ਪਹੁੰਚਿਆ ਜਾ ਚੁੱਕਿਆ। ਆਈ ਪੀ ਐਡਰੈਸ ਇਹਨਾਂ ਦੇ ਮਿਲ ਚੁੱਕੇ ਆ, ਜਿਹੜੇ ਇਹ ਇੰਟਰਨੈਟ ਕਨੈਕਸ਼ਨਾਂ ਤੋਂ ਦਿੰਦੇ ਸੀਗੇ ਧਮਕੀਆਂ। ਉਹ ਕਹਿੰਦੇ ਵੀ ਮੈਂ ਬਹੁਤਾ ਕੋਈ ਤਾਂ ਦੱਸਣਾ ਨਹੀਂਗਾ, ਪਰ ਪੁਲਿਸ ਦੇ ਵੱਲੋਂ, ਪੰਜਾਬ ਦੀ ਪੁਲਿਸ ਦੇ ਵੱਲੋਂ ਬਿਲਕੁਲ ਨੇੜੇ ਪਹੁੰਚ ਲਿਆ ਗਿਆ। ਅੱਜ ਇਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਵੀ ਟੇਕਿਆ ਤੇ ਸੁਰੱਖਿਆ ਦੇ ਜਿਹੜੇ ਆ ਉਹ ਕਹਿੰਦੇ ਵੀ ਸਾਰੀ ਜਾਣਕਾਰੀ ਵੀ ਲਈ ਆ। ਸਿਵਲ ਵਰਦੀ ਦੇ ਵਿੱਚ ਇੱਥੇ ਜਿਹੜੇ ਮੁਲਾਜ਼ਮ ਆ ਉਹ ਤਾਇਨਾਤ ਆ ਚੱਪੇ ਚੱਪੇ ਦੇ ਉੱਤੇ। ਤੇ ਇਸ ਵੇਲੇ ਜਦੋਂ ਤੁਸੀਂ ਥਿੰਦ ਸਾਹਿਬ ਮੱਥਾ ਟੇਕਣ ਜਾਂਦੇ ਨਾ ਦਰਬਾਰ ਸਾਹਿਬ, ਤੁਹਾਨੂੰ ਬੀ ਐਸ ਐਫ ਦੇ ਜਵਾਨ ਵੀ ਮਿਲਦੇ ਆ, ਤੁਹਾਨੂੰ ਡੌਗ ਸਕੁਐਡ ਵੀ ਮਿਲਦਾ, ਤੁਹਾਨੂੰ ਇੱਥੇ ਪੁਲਿਸ ਮੁਲਾਜ਼ਮ ਵੀ ਮਿਲਦੇ ਆ, ਅੰਦਰ ਟਾਸਕ ਫੋਰਸ ਦੇ ਕਰਮਚਾਰੀ ਬੜੇ ਤੁਹਾਨੂੰ ਚੌਕਸੀ ਦੇ ਵਿੱਚ ਮਿਲਦੇ ਆ। ਸੋ ਉੱਥੇ ਕਾਫੀ ਹੁਣ ਜਿਹੜੀ ਉਹ ਸਰਗਰਮੀ ਆ ਤੇ ਉੱਥੇ ਕਾਫੀ ਹੁਣ ਚੱਪੇ ਚੱਪੇ ਤੇ ਨਿਗਾਹ ਰੱਖੀ ਜਾ ਰਹੀ ਹੈ।
ਉਹ ਥਾਰ ਵਾਲੀ ਬੀਬੀ ਜਿਹਦੇ ਪੁਲਿਸ ਅਫਸਰ ਬਹੁਤ ਆਲਾ ਦਰਜੇ ਦੇ ਪੁਲਿਸ ਅਫਸਰ ਆੜੀ ਨੇ, ਉਹਦਾ ਕੀ ਬਣਿਆ?
ਉਹਦਾ ਜੀ ਮਾੜਾ ਹੀ ਹਾਲ ਬਣਿਆ ਜੀ ਉਹਦਾ, ਕਿਉਂਕਿ ਕੱਲ੍ਹ ਵੀ ਆਪਾਂ red fm ਤੇ ਖਬਰ ਸਾਂਝੀ ਕੀਤੀ ਸੀ ਬਈ ਉਹਨੂੰ ਹਾਈ ਕੋਰਟ ਨੇ ਜ਼ਮਾਨਤ ਨਹੀਂ ਦਿੱਤੀ ਤੇ ਉਹਦੀ ਹਾਈ ਕੋਰਟ ਨੇ ਜ਼ਮਾਨਤ ਅਰਜ਼ੀ ਥਾਰ ਵਾਲੀ ਬੀਬੀ ਦੀ, ਕਾਲੀ ਥਾਰ ਵਾਲੀ ਕਹਿ ਦਈਏ ਜਾਂ ਉਹਨੂੰ ਚਿੱਟੇ ਵਾਲੀ ਕਹਿ ਦਈਏ ਜਾਂ ਉਹਨੂੰ ਆਪਾਂ ਕਹਿ ਦਈਏ ਜੀ ਕਿ ਬੀਬੀ ਹੈਗੀ ਜੀ Instagram ਵਾਲੀ, ਤੇ ਉਹਦੀ ਝੋਲੀ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਖੈਰ ਨਹੀਂ ਸੀ ਪਾਈ ਗਈ। ਸੋ ਅੱਜ ਪਤਾ ਲੱਗਾ ਜੀ ਕਿ ਇਸ ਬੀਬੀ ਦੇ ਵੱਲੋਂ ਤੇ ਦੁਬਾਰਾ ਫਿਰ ਹਾਈ ਕੋਰਟ 'ਚ ਐਪਲੀਕੇਸ਼ਨ ਪਾਈ ਗਈ ਸੀ ਕਿ ਭਾਈ ਮੇਰੀ ਇਸ ਸੁਣਵਾਈ ਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ, ਮੇਰੇ ਇਸ ਮਸਲੇ ਦੇ ਉੱਤੇ। ਅਦਾਲਤ ਨੇ ਉਹਦੀ ਇਹ ਐਪਲੀਕੇਸ਼ਨ ਮਨਜ਼ੂਰ ਕਰ ਲਈ ਸੀ, ਪਰ ਅਦਾਲਤ ਨੇ ਦੂਜੀ ਵਾਰ ਫਿਰ ਝਟਕਾ ਦਿੱਤਾ, ਯਾਨੀ ਕਿ ਇਹਨੂੰ ਹਾਈ ਕੋਰਟ ਦੇ ਵਿੱਚੋਂ ਦੂਜੀ ਵਾਰ ਫਿਰ ਨਾ ਹੋ ਗਈ ਆ ਤੇ ਉਹਨੂੰ ਗੱਲ ਬਣੀ ਨਹੀਂ ਜੀ। ਹੁਣ ਇਹ ਸੁਪਰੀਮ ਕੋਰਟ ਵੱਲ ਜਾਊ ਜੀ।
ਅੰਮ੍ਰਿਤਪਾਲ ਸਿੰਘ ਬਾਰੇ ਕੀ ਖਬਰਾਂ ਆਈਆਂ ਨੇ?
ਦੇਖੋ ਜੀ, ਅੰਮ੍ਰਿਤਪਾਲ ਸਿੰਘ ਦੇ ਬਾਰੇ ਖਬਰਾਂ ਇਹ ਆਈਆਂ ਕਿਉਂਕਿ ਪੁਲਿਸ ਦੇ ਵੱਲੋਂ ਗੱਲ ਕਹੀ ਗਈ ਹੈ ਵੀ ਜਿਹੜਾ ਅਸੀਂ ਚਲਾਨ ਪੇਸ਼ ਕੀਤਾ ਹੈਗਾ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀ ਆ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਤੇ ਹੋਰਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅੰਮ੍ਰਿਤਪਾਲ ਸਿੰਘ ਤਾਂ ਨਸ਼ੇੜੀ ਬੰਦਾ, ਇਹ ਨਸ਼ੇ ਕਰਦਾ, ਇਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਸ਼ੇ ਵਰਤਦਾ ਰਿਹਾ ਤੇ ਉਹ ਕਹਿੰਦੇ ਜੀ ਕਿ ਇਹਨਾਂ ਨੇ ਲੰਮੇ ਚੌੜੇ ਬਿਆਨ ਦਿੱਤੇ ਆ। ਹੁਣ ਦੇਖੋ ਉਹ ਬਿਆਨ ਆ ਜਿਹੜੇ ਉਹ ਇਸ ਮਸਲੇ ਦੇ ਉੱਤੇ ਰੌਲਾ ਪੈਦਾ ਹੋ ਗਿਆ, ਪਰ ਜਿਹੜੀ ਸੱਤਾਧਾਰੀ ਧਿਰ ਆ ਉਹ ਵੀ ਇਸ ਮਾਮਲੇ ਤੇ ਚੁੱਪ ਆ। ਪਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਆ ਉਹ ਇਹ ਗੱਲ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ, ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਵੀ ਹਿੱਸਾ ਲੈਣ ਦੀ ਗੱਲ ਕੀਤੀ ਗਈ ਆ, ਇਸੇ ਕਰਕੇ ਆਹ ਗੱਲ ਕੀਤੀ ਜਾ ਰਹੀ ਆ। ਉਧਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਖਾਰਾ ਸਾਹਿਬ ਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਲੱਗੇ ਆ ਵੀ ਇਹਨਾਂ ਦੀ ਐਨ ਐਸ ਏ ਰੱਦ ਕੀਤੀ ਜਾਵੇਗੀ।
ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਲੱਗਦਾ ਪੁਲਿਸ ਨੇ ਪੱਕੇ ਪੈਰੀਂ ਚੱਕ ਲਿਆ, ਅਦਾਲਤ ਨੇ ਕੋਈ ਰਾਹਤ ਦਿੱਤੀ ਨਹੀਂ।
ਨਹੀਂ ਜੀ, ਅੱਜ ਵੀ ਕੋਈ ਰਾਹਤ ਨਹੀਂ ਮਿਲੀ। ਅਸਲ ਦੇ ਵਿੱਚ ਗੱਲ ਇਹ ਜੀ ਕਿ ਵਿਕਰਮ ਮਜੀਠੀਆ ਦੇ ਵੱਲੋਂ ਬੈਰਕ ਬਦਲਣ ਦੀ ਮੰਗ ਕੀਤੀ ਗਈ ਸੀ, ਪਰ ਉਹ ਬੈਰਕ ਵਾਲੇ ਮਸਲੇ ਤੇ ਵੀ ਨਹੀਂ ਗੱਲ ਹੋਈ। ਸੋ ਅੱਜ ਬਾਈ ਜੁਲਾਈ ਨੂੰ ਮੋਹਾਲੀ ਕੋਰਟ ਦੇ ਵਿੱਚ ਸੁਣਵਾਈ ਤਾਂ ਹੋਈ ਹੈ, ਤਕਰੀਬਨ ਦੋ ਘੰਟੇ ਇੱਥੇ ਬਹਿਸ ਵੀ ਚੱਲੀ ਹੈ, ਪਰ ਗੱਲ ਤਣ ਪੱਤਣ ਨਹੀਂ ਲੱਗੀ, ਗੱਲ ਕਿਸੇ ਸਿਰੇ ਨਹੀਂ ਲੱਗੀ। ਹੁਣ ਅਗਲੀ ਸੁਣਵਾਈ ਹੋਊਗੀ ਦੋ ਦਿਨਾਂ ਬਾਅਦ, ਯਾਨੀ ਕਿ ਪੱਚੀ ਤਰੀਕ ਨੂੰ ਸੁਣਵਾਈ ਹੋਣੀ ਆ। ਇਹ ਪਤਾ ਲੱਗਾ ਵੀ ਜਿਹੜਾ ਵਿਕਰਮ ਮਜੀਠੀਆ ਦੀ ਬੈਰਕ ਬਦਲਣ ਵਾਲੀ ਗੱਲ ਸੀ, ਉਹਦੇ ਵਿੱਚ ਅਦਾਲਤ ਨੇ ਜੇਲ੍ਹਾਂ ਦੇ ਡੀਆਈਜੀ ਨੂੰ ਇਹ ਗੱਲ ਕਹਿਤੀ ਆ ਕਿ ਭਾਈ ਤੁਸੀਂ ਦੋ ਦਿਨ ਦੇ ਵਿੱਚ ਵਿੱਚ, ਡੀਜੀਪੀ ਨੂੰ ਜੇਲ੍ਹਾਂ ਨੂੰ ਇਹ ਗੱਲ ਕਹੀ ਆ ਕਿ ਦੋ ਦਿਨ ਦੇ ਵਿੱਚ ਵਿੱਚ ਆਪਣੀ ਰਿਪੋਰਟ ਆ ਜਿਹੜੀ ਉਹ ਬਣਾ ਕੇ ਭੇਜੋ। ਫਿਰ ਇਹ ਗੱਲ ਕਹੀ ਗਈ ਸੀ ਵੀ ਗਰਾਊਂਡ ਆਫ ਅਰੈਸਟ ਆ ਜਿਹੜੀ ਉਹ ਗਲਤ ਆ। ਸੋ ਅਦਾਲਤ ਦੇ ਵਿੱਚ ਸਰਕਾਰ ਨੇ ਇਸ ਮਸਲੇ ਦੇ ਉੱਤੇ ਉੱਤਰ ਆਪਣਾ ਫਾਈਲ ਕਰਤਾ। ਸੋ ਪੱਚੀ ਤਰੀਕ ਨੂੰ ਕੀ ਬਣਦਾ ਹੈ ਹੁਣ ਸਮਾਂ ਦੱਸੂਗਾ ਜੀ।
ਪੰਜਾਬ ਦੀ ਕਿਸਾਨੀ 'ਚ ਮੰਦਵਾੜਾ ਤੇ ਹੋਰ ਜਿਹੜਾ ਗਿਰਾਵਟ ਆਈ ਹੈ, ਕਹਿੰਦੇ ਉਹਦੇ ਲਈ ਟਰੈਕਟਰ ਜ਼ਿੰਮੇਵਾਰ ਨੇ। ਇਹ ਬੇਲੋੜੇ ਟਰੈਕਟਰ ਸੀ। ਉਹ ਕਹਿੰਦੇ ਜਦੋਂ ਦੋ ਦੋ ਕਿੱਲੇ ਵਾਲਿਆਂ ਨੇ ਟਰੈਕਟਰ ਲੈ ਲਿਆ ਔਰ ਉਸ ਤੋਂ ਬਾਅਦ ਬੇਲੋੜੇ ਟਰੈਕਟਰਾਂ ਨੇ ਪੰਜਾਬ ਪੱਟਤਾ। ਇਹ ਕੋਈ ਸਟੱਡੀ ਕੀਤੀ ਕਿਸੇ ਨੇ?
ਬਿਲਕੁਲ ਜੀ ਬਿਲਕੁਲ, ਇਹ ਸਟੱਡੀ ਦੀ ਰਿਪੋਰਟ ਸਾਹਮਣੇ ਆਈ ਹੈ ਸਿੰਘ ਸਾਹਿਬ। ਗੱਲ ਇਹ ਕਿ ਮੈਂ ਨਹੀਂ ਕਹਿੰਦਾ ਵੀ ਭਾਈ ਟਰੈਕਟਰ ਲੈਣੇ ਨਹੀਂ ਚਾਹੀਦੇ, ਪਰ ਟਰੈਕਟਰ ਆ ਜਿਹੜੇ ਆਪਣੀ ਲੋੜ ਦੇ ਮੁਤਾਬਕ ਲੈਣੇ ਚਾਹੀਦੇ। ਜੇਕਰ ਦੋ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਆ ਤੇ ਪੰਦਰਾਂ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਆ, ਫਿਰ ਤਾਂ ਨੱਕ ਦੀ ਖਾਤਰ ਹੀ ਆ, ਮਤਲਬ ਲੋੜ ਦੀ ਖਾਤਰ ਹੀ ਨਹੀਂ ਆ। ਕਿਉਂਕਿ ਜੇ ਤੁਹਾਡੇ ਕੋਲੇ ਜ਼ਮੀਨ ਥੋੜ੍ਹੀ ਆ ਤਾਂ ਤੁਸੀਂ ਕਿਰਾਏ ਤੇ ਵੀ ਵਾਹ ਸਕਦੇ ਆ।
ਨਾ ਉਹਦਾ ਟੋਚਨ ਪਲੇ ਕਰਨ ਦਾ ਖੇਡ ਖੇਡਦੇ ਸੀ ਉਹਦੇ ਨਾਲ ਕਈਆਂ ਨੂੰ।
ਬਿਲਕੁਲ ਜੀ ਬਿਲਕੁਲ, ਮੈਂ ਉਸੇ ਗੱਲ ਤੇ ਆਉਣ ਲੱਗਾ ਵੀ ਇੱਕ ਵੇਰਵਾ ਸਾਹਮਣੇ ਆਇਆ ਵੀ ਇਸ ਵੇਲੇ ਭਾਰਤ ਦੇ ਵਿੱਚ ਜਿਹੜੀ ਟੋਟਲ ਜ਼ਮੀਨ ਆ ਵਾਹੀਯੋਗ, ਉਹਦਾ ਜਿਹੜਾ ਪੰਜਾਬ ਦੇ ਵਿੱਚੋਂ ਜੇਕਰ ਆਪਾਂ ਹਿੱਸਾ ਕੱਢ ਕੇ ਦੇਖੀਏ ਤਾਂ ਇਹ ਬਹੁਤ ਥੋੜ੍ਹਾ ਬਣਦਾ ਹੈਗਾ। ਜਿਹੜਾ ਇਸ ਵੇਲੇ ਦੇਸ਼ ਦੇ ਵਿੱਚ ਅਠਾਰਾਂ ਕਰੋੜ ਹੈਕਟੇਅਰ ਰਕਬਾ ਖੇਤੀ ਦੇ ਹੇਠਾਂ, ਇਹਦਾ ਮਤਲਬ ਇਹ ਆ ਵੀ ਅਠਾਰਾਂ ਕਰੋੜ ਹੈਕਟੇਅਰ ਰਕਬੇ ਦੇ ਜੇ ਆਪਾਂ ਅਨੁਪਾਤ ਵੇਖੀਏ ਤਾਂ ਦੋ ਪੁਆਇੰਟ ਤੇਤੀ ਫੀਸਦੀ ਪੰਜਾਬ ਦੇ ਹਿੱਸੇ ਆ ਖੇਤੀਬਾੜੀ ਵਾਲਾ, ਤੇ ਇਕੱਲੇ ਪੰਜਾਬ ਦੇ ਵਿੱਚ ਪੰਜ ਪੁਆਇੰਟ ਅੱਸੀ ਫੀਸਦੀ ਟਰੈਕਟਰ ਹੈਗੇ ਆ। ਇਸ ਵੇਲੇ ਪੰਜਾਬ ਦੇ ਖੇਤਾਂ ਦੇ ਵਿੱਚ ਛੇ ਲੱਖ ਤੇ ਛੱਤੀ ਹਜ਼ਾਰ ਟਰੈਕਟਰ ਆ ਤੇ ਪੰਜਾਬ ਦੇ ਵਿੱਚ ਲਗਭਗ ਸਾਢੇ ਬਤਾਲੀ ਲੱਖ ਹੈਕਟੇਅਰ ਰਕਬਾ ਖੇਤੀ ਵਾਲਾ। ਸੋ ਅੱਜ ਇਹ ਜਾਣਕਾਰੀ ਆਈ ਵੀ ਜੇਕਰ ਆਪਾਂ ਯੂਪੀ ਦੇਖੀਏ, ਜੇਕਰ ਮੱਧ ਪ੍ਰਦੇਸ਼ ਦੇਖੀਏ, ਕਰਨਾਟਕ ਦੇਖੀਏ, ਗੁਜਰਾਤ ਦੇਖੀਏ, ਬਾਕੀ ਥਾਵਾਂ ਦੇਖੀਏ, ਉੱਥੇ ਪ੍ਰਤੀ ਹੈਕਟੇਅਰ ਦੇ ਪਿੱਛੇ ਕਿੰਨੇ ਹੈਗੇ ਜੀ ਟਰੈਕਟਰ ਤੇ ਪੰਜਾਬ ਦੇ ਵਿੱਚ ਕਿੰਨੇ, ਤੇ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਸਭ ਤੋਂ ਵੱਧ ਟਰੈਕਟਰ ਆ। ਅੱਜ ਖੇਤੀਬਾੜੀ ਮਾਹਰਾਂ ਨੇ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਵੀ ਜੇਕਰ ਮੰਨ ਲਓ ਸਵਰਨ ਸਿੰਘ ਨੇ ਜਾਂ ਥਿੰਦ ਸਾਹਿਬ ਨੇ ਜਾਂ ਕਿਸੇ ਨੇ ਵੀ ਟਰੈਕਟਰ ਲੈ ਲਿਆ, ਉਹ ਜੇਕਰ ਇੱਕ ਸਾਲ ਦੇ ਵਿੱਚ ਖੇਤਾਂ ਦੇ ਵਿੱਚ ਇੱਕ ਹਜ਼ਾਰ ਘੰਟਾ ਨਹੀਂ ਚੱਲਦਾ ਤਾਂ ਇਹ ਵਾਰਾ ਨਹੀਂ ਖਾਂਦਾ ਗਾ, ਇਹ ਬਿਲਕੁਲ ਆਪਾਂ ਇਹਨੂੰ ਕਹਿ ਦਈਏ ਵੀ ਫਜ਼ੂਲ ਖਰਚੇ ਆ। ਪਰ ਪੰਜਾਬ ਦੇ ਵਿੱਚ ਪ੍ਰਤੀ ਟਰੈਕਟਰ ਇੱਕ ਸਾਲ ਦੇ ਵਿੱਚ ਢਾਈ ਸੌ ਘੰਟੇ ਖੇਤੀ ਹੁੰਦੀ ਆ, ਢਾਈ ਸੌ ਘੰਟਾ ਖੇਤਾਂ ਦੇ ਵਿੱਚ ਵਰਤਿਆ ਜਾਂਦਾ। ਸੋ ਇਹਦਾ ਦੂਜਾ ਕਾਰਨ ਇਹ ਜੀ ਕਿ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਫੁਕਰੀ ਵੀ ਆ ਵੀ ਮੈਂ ਸ਼ਰੀਕਾਂ ਨੂੰ ਦਿਖਾਉਣਾ ਤੇ ਮੈਂ ਟਰੈਕਟਰ ਤੋਂ ਕਿਹੜਾ ਪਿੱਛੇ ਆ, ਉਹਦੇ ਤੇ ਦੋ ਲੱਖ ਰੁਪਈਏ ਦੇ ਸਪੀਕਰ ਵੀ ਲਾ ਦੇਣੇ ਆ। ਫਿਰ ਕਈ ਏਸੀ ਟਰੈਕਟਰਾਂ ਵਾਲੇ ਵੀ ਆ, ਫਿਰ ਕਈ ਟੋਚਨਾਂ ਵਾਲੇ ਵੀ ਆ, ਫਿਰ ਕੱਦੂ ਕੀਤੇ ਵਾਹਣਾਂ ਦੇ ਵਿੱਚ ਰੇਸਾਂ ਲਵਾਉਣ ਵਾਲੇ ਵੀ ਆ। ਇਹ ਸਾਰੀਆਂ ਗੱਲਾਂ ਵੀ ਜ਼ਿੰਮੇਵਾਰ ਹੈਗੀਆਂ।
ਕਿਹਨੇ ਕਰਾਈ ਹੈ ਜੀ ਇਹ ਸਟੱਡੀ?
ਇਹ ਜੀ ਖੇਤੀਬਾੜੀ ਮਾਹਰਾਂ ਦੀ ਜਾਣਕਾਰੀ ਆਈ ਆ। ਇਹ ਖੇਤੀਬਾੜੀ ਮਾਹਰਾਂ ਦਾ ਕੱਲੇ ਕੱਲੀ ਗੱਲ ਦਾ ਵੇਰਵਾ ਸਾਹਮਣੇ ਆਇਆ। ਉਹਨਾਂ ਦਾ ਇਹ ਵੇਰਵਾ ਬੜਾ ਅਥੈਂਟਿਕ ਆ, ਬੜੀ ਲੰਮੀ ਚੌੜੀ ਜਾਣਕਾਰੀ ਆ। ਉਹਦੇ ਵਿੱਚ ਇਹ ਗੱਲ ਦੱਸੀ ਗਈ ਜੀ ਵੀ ਪੰਜਾਬ ਦੇ ਵਿੱਚ ਛੇ ਪੁਆਇੰਟ ਪੈਂਹਠ ਹੈਕਟੇਅਰ ਰਕਬੇ ਦੇ ਪਿੱਛੇ ਇੱਕ ਟਰੈਕਟਰ ਆ ਤੇ ਸਮੁੱਚੇ ਦੇਸ਼ ਦੇ ਵਿੱਚੋਂ ਪੰਜਾਬ ਤੇ ਹਰਿਆਣਾ ਟਰੈਕਟਰ ਘਣਤਾ ਦੇ ਲਿਹਾਜ਼ ਨਾਲ ਸਭ ਤੋਂ ਮੋਹਰੀ ਹੈਗੇ ਆ।
ਹੂੰ ਹੂੰ ਕਿਉਂਕਿ ਇੱਕ ਰਿਪੋਰਟ ਅੱਜ ਵੱਡੇ ਤੜਕੇ ਮੈਂ ਪੜ੍ਹ ਰਿਹਾ ਸਾਂ ਕਿ ਇਹ ਕੇਂਦਰ ਦੀ ਸਰਕਾਰ ਨੇ ਸਟੱਡੀ ਫਾਈਨੈਂਸ ਕੀਤੀ, ਫੰਡ ਕੀਤੀ ਆ, ਕਿਉਂਕਿ ਟਰੈਕਟਰਾਂ ਨੇ ਕਿਸਾਨਾਂ ਦੀ ਫੋਰਸ ਬਹੁਤ ਵਧਾਤੀ। ਦਿੱਲੀ ਨਾਲ ਟਾਕਰਾ ਕਰਨ ਲਈ ਜਿਹੜਾ ਮੁਜ਼ਾਹਰਾ ਕੀਤਾ ਗਿਆ, ਅੰਦੋਲਨ ਚੱਲਿਆ, ਉਹ 'ਚ ਟਰੈਕਟਰ ਮੁੱਖ ਰੋਲ ਅਦਾ ਕਰ ਗਏ। ਉਹ ਪੰਜਾਬ ਤੇ ਹਰਿਆਣੇ ਦੇ ਹੀ ਸਾਰੇ ਸਾਰੇ ਹਿੰਦੁਸਤਾਨ ਚੋਂ ਕਿਸਾਨ ਨੇ ਜਿਨ੍ਹਾਂ ਕੋਲ ਵੱਧ ਟਰੈਕਟਰ ਨੇ, ਤੇ ਜੇ ਟਰੈਕਟਰ ਨਾ ਹੁੰਦੇ, ਉਹ ਕਹਿੰਦੇ ਕੇਂਦਰ ਦੀ ਸਰਕਾਰ ਨਾਲ ਉਹ ਮੱਥਾ ਨਹੀਂ ਸੀ ਲਾ ਸਕਦੇ। ਇਹ ਟਰੈਕਟਰ ਹੀ ਸੀ ਜਿਨ੍ਹਾਂ ਕਰਕੇ ਕਿਸਾਨਾਂ ਦੀ ਸ਼ਕਤੀ ਵਧੀ।
ਨਹੀਂ ਸਿੰਘ ਸਾਹਿਬ, ਆਪਾਂ ਮੰਨ ਗਏ ਜੀ, ਚਲੋ ਆਪਾਂ ਇਸ ਪਾਸੇ ਨੂੰ ਲੈ ਲੈਂਦੇ ਆ ਵੀ ਇਹ ਟਰੈਕਟਰਾਂ ਦੇ ਬਾਰੇ ਇਸ ਕਰਕੇ ਰਿਪੋਰਟ ਆਈ ਆ, ਫਿਰ ਕਿਹੜਾ ਘਟ ਜਾਣੇ ਆ। ਇਹ ਤਾਂ ਉਹਨਾਂ ਨੇ ਆਪਣਾ ਇੱਕ ਵੇਰਵਾ ਪੇਸ਼ ਕੀਤਾ, ਪਰ ਜਿਹਨੇ ਟਰੈਕਟਰ ਲੈਣਾ ਉਹਦੇ ਤੇ ਰੋਕ ਕੋਈ ਨਹੀਂ, ਜਿਹਨੇ ਵੇਚਣਾ ਉਹਦੇ ਤੇ ਰੋਕ ਕੋਈ ਨਹੀਂ ਜੀ।
ਉਪ ਰਾਸ਼ਟਰਪਤੀ ਅਸਤੀਫਾ ਦੇ ਗਏ ਜੀ?
ਹਾਂ ਬਿਲਕੁਲ ਜੀ, ਉਪ ਰਾਸ਼ਟਰਪਤੀ ਜਗਦੀਪ ਧਨਖੜ ਸਾਹਿਬ ਨੇ ਜਿਹੜੇ ਉਹਨਾਂ ਦੇ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ। ਉਹਨਾਂ ਨੇ ਸਿਹਤ ਦੇ ਕਾਰਨਾਂ ਦਾ ਹਵਾਲਾ ਦਿੱਤਾ। ਕਾਂਗਰਸ ਇਹ ਗੱਲ ਕਹਿੰਦੀ ਵੀ ਪਰਦੇ ਪਿੱਛੇ ਗੱਲ ਕੋਈ ਸ਼ਾਇਦ ਹੋਰ ਲੁਕੀ ਹੋਵੇ, ਜਦ ਕਿ ਉਹਨਾਂ ਨੇ ਆਪਣੇ ਅਸਤੀਫੇ ਦਾ ਕਾਰਨ ਇਹੀ ਦੱਸਿਆ ਜਗਦੀਪ ਧਨਖੜ ਦੇ ਵੱਲੋਂ ਚੱਲਦੇ ਸੈਸ਼ਨ ਦੇ ਵਿੱਚ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਕਿਉਂਕਿ ਇਸ ਵੇਲੇ ਸੈਸ਼ਨ ਚੱਲ ਰਿਹਾ ਲੋਕ ਸਭਾ ਰਾਜ ਸਭਾ ਦਾ। ਉਹਨਾਂ ਨੇ ਅਸਤੀਫਾ ਦਿੱਤਾ, ਉਹ ਕਹਿੰਦੇ ਵੀ ਸਿਹਤ ਦੇ ਕਾਰਨਾਂ ਦੇ ਕਰਕੇ ਮੈਂ ਅਸਤੀਫਾ ਦੇ ਰਿਹਾ, ਤੇ ਉਹਨਾਂ ਦੇ ਅਸਤੀਫੇ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਸਵੀਕਾਰ ਵੀ ਕਰ ਲਿਆ ਗਿਆ ਜੀ।
ਹੂੰ ਹੂੰ ਪਿੱਛੇ ਗੱਲ ਕੀ ਹੈ?
ਨਹੀਂ ਜੀ, ਇਹਦੇ ਪਿੱਛੇ ਕਾਰਨ ਦੇਖੋ, ਇੱਕ ਤਾਂ ਇਹ ਹੈ ਜੀ ਕਿ ਕੋਈ ਉੱਥੇ ਹੋਰ ਬਣਾਉਣਾ ਚਾਹੁੰਦੇ ਜੀ ਕਿਸੇ ਨੂੰ ਉਪ ਰਾਸ਼ਟਰਪਤੀ, ਪਰ ਦੂਜੀ ਗੱਲ ਇਹ ਜੀ ਕਿ ਇਸ ਵੇਲੇ ਨਾ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ ਵੀ ਸੱਚੀ ਮੁੱਚੀ ਵੀ ਉਹਨਾਂ ਦੀ ਸਿਹਤ ਖਰਾਬ ਆ। ਕੁਛ ਦਿਨ ਪਹਿਲਾਂ ਜਗਦੀਪ ਧਨਖੜ ਸਾਹਿਬ ਬੇਹੋਸ਼ ਹੋ ਕੇ ਡਿੱਗ ਵੀ ਪਏ ਸੀਗੇ। ਇਹਨਾਂ ਦੀ ਸਿਹਤ ਦੇ ਵਿੱਚ ਕਈ ਤਰ੍ਹਾਂ ਦੇ ਵਿਗਾੜ ਵੀ ਚੱਲ ਰਹੇ ਆ। ਆ ਮੈਂ ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ ਜੀ।
ਅੱਛਾ, ਜਿਹੜੇ ਮੰਗਤੇ ਬੱਚੇ ਚੋਰੀ ਕਰਦੇ ਆ, ਫਿਰ ਉਹਨੂੰ ਭੀਖ ਮੰਗਣ ਲਾ ਦਿੰਦੇ ਆ, ਉਹਦੇ ਰੈਸਕਿਊ 'ਚ ਕਿੰਨੇ ਕੁ ਬੱਚੇ ਬਚਾ ਲਏ ਗਏ ਆ?
ਦੇਖੋ ਜੀ, ਇਹ ਖਬਰ ਖਬਰ ਚੰਗੀ ਹੈ ਸਿੰਘ ਸਾਹਿਬ, ਇਹ ਖਬਰ ਮੈਨੂੰ ਚੰਗੀ ਲੱਗਦੀ ਜਿਸ ਦਿਨ ਤੋਂ ਇਹ ਕੰਮ ਸ਼ੁਰੂ ਕੀਤਾ।
ਹੂੰ ਹੂੰ
ਤੇ ਅੱਜ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਇਹਦੇ ਵਿੱਚ ਛੇ ਦਿਨਾਂ ਦੇ ਵਿੱਚ ਇੱਕ ਸੌ ਸੈਂਤੀ ਬੱਚੇ ਰੈਸਕਿਊ ਕੀਤੇ ਗਏ ਆ। ਉਹਨਾਂ ਨੇ ਕਿਹਾ ਜੀ ਕਿ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਉੱਨੀ ਥਾਵਾਂ ਦੇ ਉੱਤੇ ਅੱਜ ਛਾਪੇਮਾਰੀ ਹੋਈ ਹੈ, ਵੀਹ ਹੋਰ ਭੀਖ ਮੰਗਦੇ ਬੱਚਿਆਂ ਨੂੰ ਬਚਾਇਆ ਗਿਆ। ਸੋ ਅਸਲ ਦੇ ਵਿੱਚ ਇਹ ਬੱਚੇ ਜਿਹੜੇ ਕਿ ਫੜੇ ਜਾਂਦੇ ਆ ਵੱਖ-ਵੱਖ ਥਾਵਾਂ ਦੇ ਉੱਤੇ ਭੀਖ ਮੰਗਦੇ, ਇਹਨਾਂ ਨੂੰ ਪਤਾ ਲੱਗਾ ਜੀ ਕਿ ਇਹ ਜਿਹੜੇ ਵੱਖਰੇ ਹੋਮ ਬਣਾਏ ਗਏ ਉਹਨਾਂ ਦੇ ਵਿੱਚ ਰੱਖਿਆ ਜਾਂਦਾ। ਜਿਹੜੇ ਕਹਿੰਦੇ ਵੀ ਅਸੀਂ ਇਹਨਾਂ ਦੇ ਮਾਪੇ ਆ, ਉਹਨਾਂ ਮਾਪਿਆਂ ਦੇ ਨਾਲ ਡੀਐਨਏ ਮੈਚ ਕੀਤਾ ਜਾਂਦਾ, ਫਿਰ ਤਾਂ ਇਹ ਉਹਨਾਂ ਦੇ ਬੱਚੇ ਆ ਮੰਨ ਗਏ। ਜੇ ਨਹੀਂ ਤਾਂ ਫਿਰ ਭਾਈ ਇਹਨਾਂ ਨੂੰ ਤਾਂ ਬਣਦੀ ਕਾਰਵਾਈ ਹੋਊਗੀ। ਜਿਹੜੇ ਕਹਿੰਦੇ ਜੀ ਕਿ ਸਾਡੇ ਬੱਚੇ ਆ ਪਰ ਡੀਐਨਏ ਮੈਚ ਨਹੀਂ ਕਰਦਾ। ਤੇ ਜਿਸ ਦਿਨ ਤੋਂ ਪੰਜ ਛੇ ਦਿਨਾਂ ਤੋਂ ਇਹ ਸਾਰਾ ਕੁਝ ਚੱਲ ਰਿਹਾ, ਮੁਹਿੰਮ ਚੱਲ ਰਹੀ ਆ, ਹੁਣ ਤੁਹਾਨੂੰ ਜਲੰਧਰ ਦੀਆਂ, ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਤੇ ਤੇ ਭੀਖ ਮੰਗਦੇ ਨਿਆਣੇ ਦਿਸਦੇ ਨਹੀਂ।
ਹੂੰ ਅੱਛਾ, ਕੈਨੇਡਾ ਚ ਆਉਣਾ ਮੁਸ਼ਕਲ ਹੋ ਗਿਆ, ਹੁਣ ਲੋਕ ਸਵੀਡਨ ਵੱਲ ਨੂੰ ਤੁਰ ਪਏ ਆ।
ਹਾਂ ਬਿਲਕੁਲ ਜੀ, ਅੱਜ ਜਿਹੜੀ ਖਬਰ ਆਈ ਹੈ ਤਾਂ ਮੈਨੂੰ ਹੈਰਾਨ ਕਰਤਾ, ਕਿਉਂਕਿ ਦਿੱਲੀ ਦੇ ਏਅਰਪੋਰਟ ਦੇ ਉੱਤੇ, ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਦੋ ਪੰਜਾਬੀ ਮੁੰਡੇ ਪਹੁੰਚੇ। ਉਹਨਾਂ ਦੋਵਾਂ ਦੇ ਪਾਸਪੋਰਟਾਂ ਦੇ ਉੱਤੇ ਤੇ ਸਵੀਡਨ ਦਾ ਵੀਜ਼ਾ ਲੱਗਾ। ਜਦੋਂ ਉਹਨਾਂ ਨੇ ਚੈੱਕ ਚੁੱਕ ਕੀਤਾ, ਜਦੋਂ ਹੁਣ ਉਹਨਾਂ ਨੂੰ ਤਾਂ ਕੱਲੀ ਕੱਲੀ ਗੱਲ ਦੇ ਉੱਤੇ ਪਾਰਖੂ ਅੱਖ ਉਹਨਾਂ ਦੀ, ਜਦੋਂ ਚੈੱਕ ਕੀਤਾ ਤਾਂ ਪਤਾ ਲੱਗਾ ਜੀ ਇਹਨਾਂ ਨੇ ਤਾਂ ਨਕਲੀ ਵੀਜ਼ਾ ਲੱਗੇ ਆ। ਸੋ ਪਤਾ ਲੱਗਾ ਜੀ ਕਿ ਹੁਸ਼ਿਆਰਪੁਰ ਦੇ ਦੋ ਮੁੰਡੇ, ਤਰਨਵੀਰ ਸਿੰਘ ਅਠਾਰਾਂ ਸਾਲ ਦਾ ਤੇ ਗਗਨਦੀਪ ਸਿੰਘ ਵੀਹ ਸਾਲ ਦਾ, ਇਹਨਾਂ ਨੇ ਇਕੱਤੀ ਲੱਖ ਰੁਪਈਏ ਦੇ ਵਿੱਚ ਸੌਦਾ ਕੀਤਾ ਸੀ ਦੋਵਾਂ ਨੇ ਕਿਸੇ ਏਜੰਟ ਦੇ ਨਾਲ। ਸਵੀਡਨ ਜਾਣ ਵਾਸਤੇ ਇਹ ਪਹੁੰਚ ਗਏ ਸੀ ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਤੇ ਉਹਨੇ ਏਜੰਟ ਨੇ ਟਿਕਟ ਲੈ ਕੇ ਦਿੱਤੀ ਆ। ਪਹਿਲਾਂ ਇਹਨਾਂ ਨੂੰ ਰੋਮ ਲੈ ਕੇ ਜਾਣਾ ਸੀ ਤੇ ਰੋਮ ਤੋਂ ਸਵੀਡਨ। ਤੇ ਪਤਾ ਲੱਗਾ ਜੀ ਜਦੋਂ ਜਾਲੀ ਵੀਜ਼ਾ ਸੀਗੇ ਤਾਂ ਇਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਦੋ ਏਜੰਟ ਵੀ ਫੜ ਲਏ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਮੀਂਹ ਪਿਆ ਜੀ, ਜਲੰਧਰ ਦੇ ਵਿੱਚ ਅੱਜ ਕਾਫੀ ਮੀਂਹ ਪੈ ਗਿਆ, ਆਲੇ ਦੁਆਲੇ ਦੀਆਂ ਕਈ ਹੋਰ ਥਾਵਾਂ ਤੇ ਮੀਂਹ ਪਿਆ ਤੇ ਪੰਜਾਬ ਦੇ ਵਿੱਚ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਜ਼ਬਰਦਸਤ ਮੀਂਹ ਪੈਣ ਦੀ ਆਸ ਹੈ ਵੀ ਹੜ੍ਹ ਵਰਗੀ ਸਥਿਤੀ ਵੀ ਬਣ ਸਕਦੀ ਹੈ। ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਇੰਨਾ ਮੀਂਹ ਪੈਣਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।